ਮੇਰਾ ਨਾਮ ਵੀ ਰਕੇਸ਼ ਚਾਵਰੀਆ। ਅਮਿਤ ਸ਼ਾਹ ਜੀ ਨੇ, ਜਿਹੜੇ ਗ੍ਰਹਿ ਮੰਤਰੀ ਨੇ, ਬਹੁਤ ਨਿੰਦਨੀय ਘਟਨਾ ਕੀਤੀ। ਉਹਨਾਂ ਨੇ ਬਾਬਾ ਸਾਹਿਬ ਦੇ ਬਾਰੇ ਅਪਸ਼ਬਦ ਬੋਲੇ ਨੇ, ਇਸ ਕਰਕੇ ਇਹਨਾਂ ਦਾ ਪੁਤਲਾ ਸਾੜਿਆ। ਤੇ ਸਾਡੇ ਭਗਵਾਨ ਨੇ, ਮੁਕਤੀਦਾਤਾ ਨੇ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦਲਿਤ ਸਮਾਜ ਨੂੰ, ਸਾਡੇ ਤਾਂ ਭਗਵਾਨ ਆਹੀ ਨੇ। ਅਮਿਤ ਸ਼ਾਹ ਨੂੰ ਦੱਸਣਾ ਚਾਹੁੰਦਾ ਮੈਂ ਵੀ ਸਾਡੇ ਭਗਵਾਨ ਮੁਕਤੀਦਾਤਾ ਆਹੀ ਨੇ, ਅਸੀਂ ਹੋਰ ਕੋਈ ਭਗਵਾਨ ਨਹੀਂ ਦੇਖਿਆ, ਸਾਡੇ ਭਗਵਾਨ ਆਹੀ ਦੇਖੇ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਹੜੇ ਦਲਿਤਾਂ ਨੂੰ ਮੁਕਤੀ ਦਿੱਤੀ ਆ। ਸਾਡੀ ਭਾਰਤ ਦੇਸ਼ 'ਚ ਇੰਨੀ ਕੁ ਬੰਦ ਹਾਲਤ ਸੀ ਕਿ ਇੱਕ ਸਰੋਵਰ ਤੇ ਤਲਾਅ ਦੇ ਕੁੱਤਾ ਦਾ ਪਾਣੀ ਪੀ ਸਕਦਾ ਸੀ, ਅਸੀਂ ਨਹੀਂ ਪੀ ਸਕਦੇ ਸੀ। ਸਾਰੇ ਅਧਿਕਾਰ ਪੜ੍ਹਨ ਲਿਖਣ ਦੇ ਸਾਨੂੰ ਬਾਬਾ ਸਾਹਿਬ ਨੇ ਲੈ ਕੇ ਦਿੱਤੇ ਨੇ। ਸਾਡੇ ਮੁਕਤੀਦਾਤਾ ਨੇ, ਸਾਡੇ ਭਗਵਾਨ ਨੇ। ਅਸੀਂ ਅੱਜ ਇਹਨਾਂ ਦੀ ਆਰਤੀ ਕੀਤੀ ਆ, ਆਰਤੀ ਕਰਦੇ ਰਹਾਂਗੇ। ਅਮਿਤ ਸ਼ਾਹ ਦਾ ਪੁਤਲਾ ਫੂਕਿਆ ਗਾ। ਅਸੀਂ ਅੱਜ ਨਗਰ ਕੌਂਸਲ ਦਫ਼ਤਰ ਤੋਂ ਚੱਲ ਕੇ ਸਦਰ ਬਾਜ਼ਾਰ, ਫਰਵਾਹੀ ਬਾਜ਼ਾਰ ਹੁੰਦੇ ਹੋਏ ਉਰੇ ਆ ਕੇ ਵੱਡੇ ਚੌਂਤਰੇ ਤੇ ਬਾਬਾ ਸਾਹਿਬ ਦੇ ਸਟੈਚੂ ਕੋਲੇ ਆ ਕੇ ਪੁਤਲਾ ਫੂਕਿਆ ਇਹਨਾਂ ਦਾ। ਅਸੀਂ ਬੀਜੇਪੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਜਲਦੀ ਤੋਂ ਜਲਦੀ ਜੇ ਅਮਿਤ ਸ਼ਾਹ ਨੇ ਅਸਤੀਫਾ ਨਾ ਦਿੱਤਾ, ਇਹ ਸੰਘਰਸ਼ ਭਾਰਤ ਲੈਵਲ ਤੇ ਜਾਵੇਗਾ।
ਅੱਜ ਕਿਹੜੀ ਕਿਹੜੀ ਜਥੇਬੰਦੀ ਦੇ ਨਾਲ?
ਸਫਾਈ ਸੇਵਕ ਯੂਨੀਅਨ, ਅਪਰੋਵੈਂਟ ਟਰਸਟ ਸਫਾਈ ਸੇਵਕ union, sewer board driver union ਤੇ ਭਗਵਾਨ ਵਾਲਮੀਕੀ ਏਕਤਾ ਕਲੱਬ ਜਥੇਬੰਦੀ, ਕਲੈਰੀਕਲ ਸਟਾਫ ਸਾਰੇ ਹੀ ਸਾਡੇ ਨਾਲ ਨੇ। ਪੂਰੇ ਪੰਜਾਬ ਦੀਆਂ ਜਥੇਬੰਦੀਆਂ ਨਾਲ ਨੇ। ਜਿੰਨੀ ਵੀ ਬਾਬਾ ਸਾਹਿਬ ਨੂੰ ਫੋਲੋ ਕਰਦਾ ਸਮਾਜ, ਸਾਰੇ ਸਾਡੇ ਨਾਲ ਨੇ। ਅਸੀਂ ਪੰਜਾਬ ਬੰਦ ਕਰਾਉਣ ਦੀ ਹਿੰਮਤ ਰੱਖਦੇ ਹਾਂ ਜੀ। ਅਸੀਂ ਪੰਜਾਬ ਕੀ ਇੰਡੀਆ ਲੈਵਲ ਤੇ ਬੰਦ ਕਰਾਂਗੇ। ਅਸੀਂ ਤਾਂ ਅੱਜ ਸੰਘਰਸ਼ ਸ਼ਾਂਤੀਪੂਰਵਕ ਸੀ, ਅਸੀਂ ਉਗਰ ਸੰਘਰਸ਼ ਵੀ ਕਰਨ ਨੂੰ ਤਿਆਰ ਹਾਂ। ਜੇ ਅਮਿਤ ਸ਼ਾਹ ਨੇ ਮੰਗ ਵੀ ਨਾ ਮੰਗੀ, ਰੇਲ ਰੋਕੋ ਅੰਦੋਲਨ, ਅਸੀਂ ਸਭ ਕੁਝ ਕਰਾਂਗੇ।
ਮੇਰਾ ਨਾਮ ਵਿਕਰਮਜੀਤ ਵਿੱਕੀ ਹੈ ਜੀ। ਜਿਹੜਾ ਅੱਜ ਦਾ ਰੋਸ ਮਾਰਚ ਹੈ, ਜਿਸ ਦਾ ਤੁਹਾਨੂੰ ਪਤਾ ਹੀ ਹੈ ਵੀ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਉਸਨੇ ਸਾਡੇ ਜਿਹੜੇ ਰਹਿਬਰ ਨੇ, ਸਾਡੇ ਹੀ ਨਹੀਂ ਪੂਰੇ ਭਾਰਤ ਦੇਸ਼ ਦੇ ਹੀ ਨਹੀਂ ਪੂਰੇ ਵਰਲਡ ਦੇ ਰਹਿਬਰ ਨੇ, ਅ, ਬਾਬਾ ਸਾਹਿਬ ਦੇ ਲਈ ਭ- ਭੱਦੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਇਸਤੇਮਾਲ ਕੀਤੀ, ਉਸ ਦੇ ਰੋਸ ਵਜੋਂ ਅੱਜ ਇਹ ਜਿਹੜਾ ਰੋਸ ਮਾਰਚ ਹੈ ਉਹ ਕੱਢਿਆ ਗਿਆ ਹੈਗਾ। ਅਮਿਤ ਸ਼ਾਹ ਇਹ ਭੁੱਲ ਚੁੱਕਿਆ ਹੈਗਾ ਕਿ ਜਿਹੜਾ ਉਹ ਇੱਕ ਅੱਜ ਦੇਸ਼ ਦੇ ਇੱਕ ਮਹੱਤਵਪੂਰਨ ਅਹੁਦੇ ਤੇ ਬੈਠਾ ਹੈਗਾ, ਉਹ ਇਹ ਭੁੱਲ ਚੁੱਕਿਆ ਹੈਗਾ ਕਿ ਉਹ ਆ ਖੁਦ ਤੜੀ ਪਾਰ ਹੈ। ਉਹ ਮੋ- ਨਰਿੰਦਰ ਮੋਦੀ ਤੇ ਅਮਿਤ ਸ਼ਾਹ ਇਹ ਦੇਸ਼ ਨੂੰ ਪਹਿਲਾਂ ਵਾਂਗੂ ਜਿਹੜੇ ਮਨੂਵਾਦ ਲੋਕਾਂ ਦੀ ਸੋਚ ਸੀ ਉਸ ਤਰੀਕੇ ਨਾਲ ਚਲਾਉਣਾ ਚਾਹੁੰਦੇ ਨੇ, ਦਬੇ ਕੁਚਲੇ ਲੋਕਾਂ ਨੂੰ ਦੱਬ ਕੇ ਰੱਖਣਾ ਚਾਹੁੰਦੇ ਨੇ। ਪਰ ਅੱਜ ਦੇ ਜਿਹੜੇ ਦਬੇ ਕੁਚਲੇ ਲੋਕ ਨੇ ਉਹ ਬਾਬਾ ਸਾਹਿਬ ਦੀ ਕਲਮ ਨਾਲ ਇੰਨੇ ਪਾਵਰਫੁੱਲ ਬਣ ਚੁੱਕੇ ਨੇ ਕਿ ਜੇ ਉਹ ਉਹਨਾਂ ਨੂੰ ਕੁਰਸੀ ਤੇ ਬਿਠਾਉਣਾ ਜਾਣਦੇ ਨੇ ਤਾਂ ਉਹਨਾਂ ਨੂੰ ਕੁਰਸੀ ਤੋਂ ਥੱਲੇ ਵੀ ਲਾਣਾ ਜਾਣਦੇ ਨੇ।
ਕੱਲਾ ਬਰਨਾਲਾ ਸ਼ਹਿਰ ਵਿੱਚ ਰੋਸ ਮਾਰਚ, ਪੂਰੇ ਪੰਜਾਬ ਭਰ ਵਿੱਚ?
ਪੂਰੇ ਪੰਜਾਬ ਦੇ ਵਿੱਚ ਅੱਜ ਰੋਸ ਮਾਰਚ ਕੀਤਾ ਜਾ ਰਿਹਾ ਹੈਗਾ, ਜਿਹੜੇ ਕਿ ਅ, ਸਾਰੇ ਮਤਲਬ ਸ਼ਹਿਰਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪੂਰੇ ਪੰਜਾਬ ਦੇ ਵਿੱਚ ਹੀ ਅੱਜ ਇੱਕ ਕਾਲ ਤੇ ਸਾਡੀ ਜਿਹੜੀ ਉਹ ਸਾਰਿਆਂ ਦਾ ਇੱਕ ਰੋਸ ਮਾਰਚ ਅੱਜ ਇਕੱਠਾ ਕੀਤਾ।
ਮੇਰਾ ਨਾਮ ਗੁਲਸ਼ਨ ਕੁਮਾਰ ਹੈ, ਜ਼ਿਲ੍ਹਾ ਪ੍ਰਧਾਨ ਸਫਾਈ ਸੇਵਕ ਯੂਨੀਅਨ ਨਗਰ ਕੌਂਸਲ ਬਰਨਾਲਾ। ਜੋ ਰੋਸ ਮਾਰਚ ਕਰ ਰਹੇ ਹਾਂ, ਆਪਾਂ ਨੂੰ ਸਾਰਿਆਂ ਨੂੰ ਪਤਾਗਾ ਵੀ ਪਿਛਲੇ ਦਿਨਾਂ ਦੇ ਵਿੱਚ ਜੋ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸੈਸ਼ਨ ਚੱਲ ਰਿਹਾਗਾ ਦੇਸ਼ ਦੇ ਸੰਵਿਧਾਨ ਨੂੰ ਲੈ ਕੇ, ਉਸ ਦੇ ਉੱਪਰ ਚਰਚਾ ਚੱਲ ਰਹੀ ਸੀ। ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਆਪਣੇ ਦੇਸ਼ ਦੇ ਗ੍ਰਹਿ ਮੰਤਰੀ, ਜਿਹੜੇ ਕਿ ਇੱਕ ਸੰਵਿਧਾਨਕ ਪਦ ਦੇ ਉੱਪਰ ਬੈਠੇ ਨੇ, ਉਹ ਜਿੱਥੇ ਬੋਲ ਰਹੇ ਨੇ ਕਿ ਜਿਸ ਤਰ੍ਹਾਂ ਅੰਬੇਡਕਰ, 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 ਇਸ ਤਰ੍ਹਾਂ ਬੜੇ ਭੱਦੇ ਸ਼ਬਦਾਂ ਨਾਲ ਬਾਬਾ ਸਾਹਿਬ ਦਾ ਨਾਮ ਦਾ ਉਚਾਰਨ ਕਰ ਰਹੇ ਨੇ ਵੀ ਜੇ ਕਿਤੇ ਇੰਨਾ ਕੁ ਨਾਮ ਉਹ ਰੱਬ ਦਾ ਲੈਂਦੇ ਤਾਂ ਸੱਤ ਜਨਮਾਂ ਦਾ ਸਵਰਗ ਪ੍ਰਾਪਤ ਹੋ ਜਾਂਦਾ। ਅਸੀਂ ਕਹਿ ਰਹੇ ਹਾਂ, ਸਾਡਾ ਜਿਹੜਾ ਰੱਬ ਹੈ, ਸਾਡਾ ਜਿਹੜਾ ਮਸੀਹਾ ਹੈ, ਉਹ ਪਰਮ ਪੂਜਨੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਨੇ, ਜਿਨ੍ਹਾਂ ਨੇ ਜੋ ਸਾਨੂੰ ਹੱਕ ਹਕੂਕ ਲੈ ਕੇ ਦਿੱਤੇ ਨੇ। ਅੱਜ ਅਸੀਂ ਬੋਲ ਵੀ ਰਹੇ ਹਾਂ, ਪੜ੍ਹ ਵੀ ਰਹੇ ਹਾਂ, ਗੱਡੀਆਂ ਬੰਗਲੇ ਵੀ ਖਰੀਦ ਰਹੇ ਹਾਂ। ਅੱਜ ਤੋਂ ਪਹਿਲਾਂ ਜਿਸ ਟਾਈਮ ਦੇਸ਼ ਦਾ ਸੰਵਿਧਾਨ ਲਾਗੂ ਨਹੀਂ ਸੀ ਹੋਇਆ, ਉਸ ਟਾਈਮ ਕੋਈ ਵੀ ਦਲਿਤ ਵਰਗ ਕੋਈ ਜਗ੍ਹਾ, ਜ਼ਮੀਨ, ਪ੍ਰਾਪਰਟੀ ਨਹੀਂ ਸੀ ਰੱਖ ਸਕਦਾ। ਇਹ ਸਭ ਬਾਬਾ ਸਾਹਿਬ ਨੇ ਸਾਨੂੰ ਲੈ ਕੇ ਦਿੱਤਾਗਾ। ਰਹੀ ਗੱਲ ਔਰਤਾਂ ਦੀ, ਬਾਬਾ ਸਾਹਿਬ ਇਕੱਲੇ ਦਲਿਤ ਵਰਗ ਦੇ ਲੀਡਰ ਨਹੀਂ ਹੈ, ਬਾਬਾ ਸਾਹਿਬ ਸਾਰੀਆਂ ਕੌਮਾਂ ਦੇ ਲੀਡਰ ਨੇ, ਸਾਰੀਆਂ ਕੌਮਾਂ ਦੇ ਮਸੀਹਾ ਨੇ। ਔਰਤਾਂ ਨੂੰ ਪਹਿਲਾਂ ਬਿਲਕੁਲ ਕੋਈ ਹੱਕ ਨਹੀਂ ਸੀ ਬਰਾਬਰ ਦਾ। ਅੱਜ ਬਾਬਾ ਸਾਹਿਬ ਦੀ ਕਿਰਪਾ ਦੁਆਰਾ ਔਰਤਾਂ ਪੜ੍ਹ ਵੀ ਰਹੀਆਂ ਨੇ।
ਜੇ ਅਮਿਤ ਸ਼ਾਹ ਵੱਲੋਂ ਮਾਫੀ ਨਹੀਂ ਮੰਗੀ ਗਈ, ਅਗਲਾ ਸੰਘਰਸ਼ ਕੀ ਕੀਤਾ ਜਾਵੇਗਾ?
ਉਹਦੇ ਤਾਂ ਫਰਿਸ਼ਤੇ ਵੀ ਮਾਫੀ ਮੰਗਣਗੇ ਜੀ। ਉਹਦੀਆਂ ਰਾਤਾਂ ਦੀਆਂ ਨੀਂਦਾਂ ਅਸੀਂ ਖਤਮ ਕਰ ਦੇਵਾਂਗੇ। ਔਰ ਇਹ ਸੰਘਰਸ਼ ਜਦੋਂ ਤੱਕ ਚੱਲਦੇ ਰਹਿਣਗੇ, ਜਦੋਂ ਤੱਕ ਉਹ ਦੇਸ਼ ਦੇ ਸੰਵਿਧਾਨਕ ਪਦ ਦੇ ਉੱਪਰ ਬੈਠੇਗਾ ਅਮਿਤ ਸ਼ਾਹ। ਜੇ ਬਾਬਾ ਸਾਹਿਬ ਦੇਸ਼ ਦਾ ਸੰਵਿਧਾਨ ਨਾ ਲਿਖਦੇ ਤਾਂ ਅਮਿਤ ਸ਼ਾਹ ਕਿਸੇ ਪਿੰਡ ਦੇ ਵਿੱਚ ਕਬਾੜ ਦਾ ਕੰਮ ਕਰਦਾ ਹੁੰਦਾ ਤੇ ਮੋਦੀ ਕਿਸੇ ਸਟੇਸ਼ਨ ਦੇ ਉੱਪਰ ਚਾਹ ਵੇਚਦਾ ਹੁੰਦਾ। ਉਹਦੇ ਸੁਪਨਿਆਂ ਦੇ ਵਿੱਚ ਅਸੀਂ ਬਾਬਾ ਸਾਹਿਬ ਨੂੰ ਲਿਆ ਦੇਵਾਂਗੇ। ਇਹ ਸੰਘਰਸ਼ ਜਦੋਂ ਤੱਕ ਜਾਰੀ ਰਹਿਣਗੇ, ਜਦੋਂ ਤੱਕ ਅਮਿਤ ਸ਼ਾਹ ਮਾਫੀ ਨਹੀਂ ਮੰਗਦਾ ਪੂਰੇ ਦੇਸ਼ ਦੇ ਲੋਕਾਂ ਤੋਂ, ਬਾਬਾ ਸਾਹਿਬ ਦੇ ਮੰਨਣ ਵਾਲੇ ਲੋਕਾਂ ਤੋਂ।